Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਤੁਹਾਨੂੰ ਹੜ੍ਹ ਨਾਲ ਜਿਹੜੇ ਪ੍ਰਭਾਵਿਤ ਖੇਤਰ ਨੇ ਉਹਨਾਂ ਦੀ ਕਵਰੇਜ ਦਿਖਾ ਰਹੇ ਹਾਂ ਤੇ ਇਸ ਟਾਈਮ ਅਸੀਂ ਪਿੰਡ ਗੋਲਾ ਢੋਲਾ ਦੇ ਵਿੱਚ ਮੌਜੂਦ ਆ, ਜਿਹੜਾ ਕਿ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਏ। ਤਾਂ ਪਿੱਛੇ ਜਦੋਂ Ravi ਦਰਿਆ ਦੇ ਵਿੱਚੋਂ ਪਾਣੀ ਦਾ ਜਿਹੜਾ Overflow ਹੋਇਆ, ਤੁਸੀਆਂ ਟੁੱਟ ਗਈਆਂ, ਜਿਸ ਦੇ ਕਾਰਨ ਜਿਹੜੇ ਸਾਰਾ ਕੁਝ ਪਾਣੀ ਆ ਉਹਨੇ ਸਭ ਨੂੰ ਬਖੇਰ ਕੇ ਰੱਖ ਦਿੱਤਾ। ਸੜਕ ਆ ਜਿਹੜੀ ਇੱਥੋਂ ਲੰਘਦੀ ਸੀਗੀ ਤਾਂ ਸੜਕ ਬਿਲਕੁਲ ਪਾਣੀ ਦੇ ਵਿੱਚ ਧੱਸ ਗਈ ਹੈ, ਟੁੱਟ ਗਈ ਹੈ। ਤਾਂ ਦੁੱਖ ਦੀ ਗੱਲ ਇਹ ਹੈ ਕਿ ਇਹ ਪਿੰਡ ਆ ਜਿਹੜਾ ਪਿੱਛੇ, ਇੱਥੋਂ ਤੱਕ ਕੋਈ ਰਾਸ਼ਨ ਪਹੁੰਚਾਉਣ ਦੀ ਸੁਵਿਧਾ ਨਹੀਂ ਸੀ। ਲਗਾਤਾਰ ਜਿਹੜੇ ਦੂਰ ਨੇੜਿਓਂ ਵਾਸੀ ਨੇ, ਪਿੰਡਾਂ ਦੇ ਲੋਕ ਨੇ, ਸਾਡੇ ਮਾਲਵੇ, ਮਾਝਾ, ਦੁਆਬਾ, ਜਿੱਥੋਂ ਜਿੱਥੇ ਵੀ ਲੋਕ ਵਸਦੇ ਨੇ, ਉਹਨਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ ਕਿ ਕੋਈ ਵੀਰ ਅਨਾਜ ਕੰਨੀਓਂ ਲੋੜਵੰਦ ਹੈ ਤਾਂ ਲਗਾਤਾਰ ਹੈਲਪ ਕਰ ਰਹੇ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਮਾਲਵਾ ਖੇਤਰ ਦੇ ਵਿੱਚੋਂ ਕੁਝ ਵੀਰ ਆਏ ਨੇ ਤੇ ਲੰਗਰ ਦੀ ਜਿਹੜੀ ਉਹਨਾਂ ਵੱਲੋਂ ਰਾਸ਼ਨ ਆ ਜਿਹੜਾ ਉਹਨਾਂ ਵੱਲੋਂ ਸੇਵਾ ਲੈ ਕੇ ਆਏ ਨੇ, ਤਾਂ ਜੋ ਜਿਹੜੇ ਇਸ ਪਿੰਡ ਦੇ ਲੋਕ ਨੇ, ਕਿਉਂਕਿ ਸੰਪਰਕ ਟੁੱਟ ਗਿਆ ਹੈ, ਲੋਕਾਂ ਕੋਲੇ ਜਿੰਨਾ ਕੁ ਰਾਸ਼ਨ ਆ ਉਹੀ ਵਰਤੀ ਜਾਂਦੇ ਨੇ। ਤਾਂ ਹੁਣ ਅਸੀਂ ਗੋਲਾ ਢੋਲਾ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਤੁਸੀਂ ਵੇਖ ਲਓ ਕਿ ਪਾਣੀ ਦੇ ਵਿੱਚ ਵੀਰਾਂ ਵੱਲੋਂ ਇੱਕ ਲਾਈਨ ਬਣਾ ਕੇ, ਪ੍ਰੋਪਰ ਚੇਨ ਬਣਾ ਕੇ ਸੜਕ ਦੇ ਉੱਤੇ ਇਹਨਾਂ ਨੇ ਟਰਾਲੀ ਖੜੀ ਕੀਤੀ ਆ, ਉਹਦੇ ਵਿੱਚੋਂ ਸਮਾਨ ਲਾਹ ਕੇ ਇਹ ਸਾਰੇ ਵੀਰ ਪਾਣੀ ਦੇ ਵਿੱਚ ਖੜੇ ਨੇ। ਸੇਵਾ ਦਾ ਤੁਸੀਂ ਇਹ ਰੂਪ ਵੀ ਦੇਖ ਸਕਦੇ ਹੋ ਕਿ ਪੰਜਾਬੀ ਨੇ ਜਿਹੜੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿਸੇ ਵੀਰ ਦੇ ਮੂੰਹ ਦੇ ਵਿੱਚ ਅਨਾਜ ਨਹੀਂ ਹੈ, ਕੋਈ ਭੁੱਖਾ ਬੈਠਾ ਹੈ, ਤਾਂ ਉਹ ਫਿਰ ਕਿਵੇਂ ਉਹਨਾਂ ਤੱਕ ਰਾਸ਼ਨ ਪਹੁੰਚਾਉਣਾ, ਉਹ ਆਪਣੀਆਂ ਸਾਰੀਆਂ ਸਕੀਮਾਂ ਘੜ ਲੈਂਦੇ ਨੇ। ਹਾਲਾਂਕਿ ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਕਾਫੀ ਪੱਧਰ ਆ ਜਿਹੜਾ ਉੱਚਾ, ਪਾਣੀ ਲਗਾਤਾਰ ਵਹਿ ਵੀ ਰਿਹਾ। ਤਾਂ ਪਿੰਡ ਵਾਸੀ ਵੀ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਜ਼ਿਆਦਾ ਬਾਈ ਜੀ ਨੁਕਸਾਨ ਹੋਇਆ ਜੀ?
ਬਿਲਕੁਲ ਜੀ, ਹੱਦੋਂ ਵੱਧ ਨੁਕਸਾਨ ਹੋ ਗਿਆ ਆ।
ਤੇ ਬਾਈ ਸੜਕ ਇਹ ਕਿੱਦੇ ਟੁੱਟ ਗਈ ਹੈ?
ਇਹ Ravi ਦਾ ਪਾਣੀ ਉਧਰ ਪੱਧਰ ਵਧਿਆ ਤੇ ਉਹਦੇ ਕਰਕੇ ਪਾਣੀ ਜਦੋਂ ਇਹ ਧੁੱਸੀ ਸੀ ਪਹਿਲਾਂ, ਉਹ ਪੂਰੀ ਭਰ ਗਈ, Overflow ਹੋ ਗਿਆ।
ਠੀਕ ਹੈ ਜੀ, ਠੀਕ ਹੈ,
ਫਿਰ ਪਹਿਲਾਂ ਉੱਤੋਂ ਹੀ ਪਾਣੀ ਉਛਲਿਆ, ਉਹ ਤੋਂ ਬਾਅਦ ਫਿਰ ਧੁੱਸੀ ਟੁੱਟ ਗਈ।
ਠੀਕ ਹੈ।
ਹਾਂਜੀ।
ਤੇ ਹੁਣ ਪਿੰਡ ਦੇ ਵਿੱਚ ਰਾਸ਼ਨ ਪਹੁੰਚਾਉਣ ਦਾ ਕੋਈ ਸਾਧਨ ਨਹੀਂ ਹੈ? ਮਤਲਬ ਇੱਥੇ ਸੰਪਰਕ ਟੁੱਟਿਆ ਹੋਇਆ ਪਿੰਡ ਦਾ?
ਨਹੀਂ, ਬਿਲਕੁਲ ਸਾਡੇ ਪਿੰਡ ਦਾ ਸੰਪਰਕ ਬਿਲਕੁਲ ਟੁੱਟਾ। ਇੱਕ ਠਿੱਠ ਥਾਣੀ ਸੰਪਰਕ ਆਉਂਦਾ, ਇੱਕ ਆਉਂਦਾ ਧਰਮਕੋਟ ਰਤਾ ਥਾਣੀ।
ਨਹੀਂ, ਉਧਰ ਪਿੱਛੇ ਦੀ ਰਾਹ ਹੈਗਾ ਕੋਈ?
ਹਾਂਜੀ, ਉਧਰ ਵੀ ਸਾਹਮਣੇ ਆ, ਉਹ ਸਾਹਮਣੇ ਟੁੱਟੀ ਹੈ ਤੁਸੀਂ ਉਹ ਇੱਥੇ ਸਪੀਡਾਂ ਦੇ ਜਾ ਰਿਹਾ।
ਮਤਲਬ ਮਤਲਬ ਆਉਣਾ ਐਂ ਹੀ ਪੈਂਦਾ।
ਹਾਂ, ਇਦਾਂ ਹੀ ਆਉਣਾ ਪੈਂਦਾ।
ਤਾਂ ਬਹੁਤ ਇਹ ਕਿਵੇਂ ਲੱਗਿਆ ਜਦੋਂ ਵੀਰਾਂ ਦਾ ਰਾਸ਼ਨ ਲੈ ਕੇ ਆਏ ਨੇ, ਪਿੰਡ ਵਾਸੀਆਂ ਦਾ ਕੀ ਕਹਿਣਾ ਤੁਸੀਂ ਆਪਦਾ?
ਵੇਖ ਕੇ ਵੀਰ ਜੀ ਬਹੁਤ ਰੂਹ ਰੂਹ ਖੁਸ਼ ਹੋਈ ਆ ਕਿ ਭੁੱਖੇ ਜਿਹੜੇ ਬੈਠੇ ਹਨ ਉਹਨਾਂ ਦੇ ਮੂੰਹ ਵਿੱਚ ਤੁਸੀਂ ਅਨਾਜ ਪਾਉਣ ਦਾ ਕੰਮ ਕੀਤਾ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਭਰਾਵਾਂ ਦਾ ਸਾਰਿਆਂ ਦਾ ਜੀ। ਤੇ ਜਿਹੜਾ
ਲੱਗਦਾ ਇਹ ਪੰਜਾਬੀ ਕਰ ਸਕਦਾ, ਨਹੀਂ ਤਾਂ ਹੋਰ ਆਪਾਂ ਦੇਖਦੇ ਆਂ ਵੀ ਕਿਸੇ ਦੇ ਦਿਲ 'ਚ ਦਰਦ ਨਹੀਂ ਆਉਂਦਾ, ਪੰਜਾਬੀ ਦਾ ਹੀ ਪੰਜਾਬੀ ਨੂੰ ਵੇਖ ਕੇ ਦਿਲ ਫਟਦਾ।
ਬਿਲਕੁਲ ਜੀ ਬਿਲਕੁਲ, ਇਹ ਪੰਜਾਬ ਇੱਕ ਸਟੇਟ ਹੀ ਇਹੋ ਜਿਹੀ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਅੰਨਦਾਤਾ ਇਹ ਜਿਹੜਾ ਪੰਜਾਬ ਦਾ ਇਹ ਲੈ ਕੇ ਪਹੁੰਚਦਾ ਹੀ ਪਹੁੰਚਦਾ ਇੱਥੇ।
ਠੀਕ। ਕਿੰਨੇ ਕਿੰਨਾ ਕਿ ਤੁਸੀਂ ਮਤਲਬ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਸੜਕਾਂ ਟੁੱਟ ਗਈਆਂ ਸਾਰਾ ਕੁਝ, ਤਾਂ ਫਿਕਰ ਤਾਂ ਹੁੰਦਾ ਹੀ ਆ ਵੀ ਬੱਚਿਆਂ ਦੇ ਮੂੰਹ ਦੇ ਵਿੱਚ ਬੱਚੇ ਰੋਟੀ ਮੰਗਦੇ ਆ, ਢਿੱਡ ਰੋਟੀ ਮੰਗਦਾ, ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਵੇਖੇ ਤਾਂ ਬਹੁਤ ਮਨ ਪਿਘਲਦਾ, ਭਾਵੁਕ।
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਪਰੇਸ਼ਾਨੀ ਆਈ ਤੇ ਸਾਨੂੰ ਤਾਂ ਮਹਿਸੂਸ ਹੀ ਇਹ ਹੋਣ ਡਿਆ ਕਿ ਅਸੀਂ ਰੁੜ ਜਾਣਾ ਆ।
ਹੂੰ
ਜਦੋਂ ਜਿਹੜੇ ਹਿਸਾਬ ਨਾਲ ਸਾਡੇ ਪਿੰਡ ਦੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਟੁੱਟੀ ਤੁਸੀਂ ਤੇ ਪਾਣੀ ਬਹੁਤ ਜ਼ਿਆਦਾ ਇੱਧਰ ਨੂੰ ਗਿਆ ਤੇ ਸਾਨੂੰ ਤੇ ਇਹ ਕਿ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਕਿੰਨੇ ਕੁ ਪਹਿਲਾਂ ਇੱਥੇ ਰਾਸ਼ਨ ਲੈ ਕੇ ਹੋਰ ਪਹੁੰਚੇ ਨੇ?
ਕਾਫੀ ਪਹੁੰਚੇ ਨੇ, ਪਰ ਇਹ ਸਮੱਸਿਆ ਇਹੋ ਹੀ ਆ ਕਿ ਉਹ ਦੂਜੇ ਪਿੰਡ ਜਦੋਂ ਪਿੱਛੋਂ ਆਉਂਦੀ, ਪਿੱਛੇ ਪਿੱਛੇ ਲੋਕ ਮੁੜ ਜਾਂਦੇ ਸੇਵਾਦਾਰ, ਅੱਗੇ ਰਸਤਾ ਨਹੀਂ ਲੱਭਦਾ ਉਹਨਾਂ ਨੂੰ।
ਚਲੋ, ਇਹ ਬਾਈ ਹੁਣੀ ਵੀ ਪਹੁੰਚੇ ਹੋਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਪਹੁੰਚੇ ਹੋ ਬਾਈ ਜੀ?
ਅਸੀਂ ਲੁਧਿਆਣੇ ਜ਼ਿਲ੍ਹੇ ਦਾ ਮੇਰਾ ਪਿੰਡ ਬਲਾਰਾ ਤੇ ਮੇਰੇ ਨਾਲ ਸਾਥੀ ਨੌਜਵਾਨ ਨੇ ਲਹਾਰੇ ਤੋਂ, ਗਿੱਲ ਪਿੰਡ ਤੋਂ ਤੇ ਟਿੱਬੇ ਤੋਂ। ਬਾਕੀ ਸਾਡੇ ਨਾਲ ਲੋਕਲ ਗੁਰਦਾਸਪੁਰ ਪਿੰਡ ਦੇ ਮੁੰਡੇ ਹੈਗੇ ਨੇ, ਦਾਲਮ ਖੁਰਦ ਦੇ, ਦਾਲਮ ਨੰਗਲ ਦੇ, ਜਿਹੜੇ ਕਿ ਸਾਡੀ ਬਹੁਤ ਮਦਦ ਕਰ ਰਹੇ ਆ ਤਾਂ ਕਿ ਅਸੀਂ ਸਮਾਨ ਲੋਕਾਂ ਦੇ ਘਰੋਂ ਘਰੀ ਪਹੁੰਚਾ ਸਕੀਏ। ਇਹਨਾਂ ਨੇ ਸਾਡਾ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਬਹੁਤ ਜ਼ਿਆਦਾ ਸਹਿਯੋਗ ਹੈ ਇਹਨਾਂ ਦਾ।
ਅੱਛਾ, ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਬਹੁਤ ਵੱਡੀ ਜਿਹੜੀ ਸਮੱਸਿਆ ਲੋਕਾਂ ਨੂੰ ਵੀ ਆ ਰਹੀ ਸੀ, ਆਮ ਤੌਰ ਤੇ ਸੋਸ਼ਲ ਮੀਡੀਆ ਤੇ ਵੀ ਖਬਰਾਂ, ਕਈ ਪਿੰਡੀ ਤਾਂ ਰਾਸ਼ਨ ਦੀਆਂ ਵਾਰੀ-ਵਾਰੀ ਟਰਾਲੀਆਂ ਪਹੁੰਚ ਰਹੀਆਂ, ਪਰ ਜਿਵੇਂ ਇਸ ਪਿੰਡ ਦੇ ਵਿੱਚ ਰਾਸ਼ਨ ਦੀ ਬੜੀ ਘੱਟ ਸੁਵਿਧਾ ਸੀ, ਇੱਥੇ ਤੁਸੀਂ ਚੁਣਿਆ, ਵਧੀਆ ਕੀਤਾ ਹੈ।
ਅਸੀਂ ਇਹ ਅਸੀਂ ਪਹਿਲਾਂ ਇੱਕ ਦਿਨ ਪਹਿਲਾਂ ਆਇਡੈਂਟੀਫਾਈ ਕਰਿਆ ਇਹ ਪਿੰਡ, ਸਾਡੇ ਜਿਹੜੇ ਲੋਕਲ ਵਰਕਰ ਨੇ ਉਹਨਾਂ ਦੀ ਹੈਲਪ ਨਾਲ ਇਹਨਾਂ ਨੇ ਸਾਨੂੰ ਪਿੰਡ ਆਇਡੈਂਟੀਫਾਈ ਕਰਕੇ ਦਿੱਤਾ। ਉਦੋਂ ਬਾਅਦ ਅਸੀਂ ਇਹ ਸਮਾਨ ਇੱਥੇ ਇਹਨਾਂ ਤੱਕ ਪਹੁੰਚਦਾ ਕਰ ਰਹੇ ਹਾਂ। ਪਰ ਇਹ ਵੀ ਬਹੁਤ ਸਾਡੇ ਲਈ ਮੁਸ਼ਕਲ ਸੀਗਾ, ਪਰ ਇਹਨਾਂ ਨੇ ਜਿੰਨਾ ਸਹਿਯੋਗ ਇਹਨਾਂ ਨੇ ਦਿੱਤਾ, ਇਹਨਾਂ ਦਾ ਪਿੰਡ ਵਾਸੀਆਂ ਦਾ, ਨੰਗਲ ਦਾਲਮ ਨੰਗਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਜੀ, ਤੁਸੀਂ ਜਦੋਂ ਆਪਦੇ ਘਰ ਦੇ ਵਿੱਚ ਬੰਦਾ ਬੈਠਾ ਹੁੰਦਾ, ਆਪਣੇ ਤਾਂ ਉਧਰ ਪਾਣੀ ਦਾ ਖੈਰ ਇੰਨਾ ਪ੍ਰਕੋਪ ਹੈ ਨਹੀਂਗਾ, ਤਾਂ ਉਦੋਂ ਮਨ ਦੇ ਵਿੱਚ ਬੜਾ ਮਹਿਸੂਸ ਹੁੰਦਾ, ਜਦੋਂ ਇੱਥੇ ਆ ਕੇ ਇਹਨਾਂ ਲੋਕਾਂ ਦਾ ਦਰਦ ਵੇਖਦੇ ਹੋ, ਜਿਹੜੇ ਲੋਕ ਹਰ ਇੱਕ ਦੇ ਭੰਡਾਰੇ ਮਹਾਰਾਜ ਕਰੇ ਭਰੇ ਰਹਿਣ, ਤਾਂ ਜਦੋਂ ਇਹਨਾਂ ਦੀਆਂ ਤੁਸੀਂ ਤਰਸ ਦੀਆਂ ਅੱਖਾਂ ਵੇਖਦੇ ਹੋ ਵੀ ਜਦੋਂ ਕੋਈ ਅਨਾਜ ਆਉਂਦਾ ਤਾਂ ਵਿਚਾਰੇ ਟੁੱਟ ਕੇ ਪੈਂਦੇ ਨੇ, ਤਾਂ ਉਸ ਚੀਜ਼ ਨੂੰ ਕਿਵੇਂ ਲੱਗਦਾ ਮਨ ਦੇ ਵਿੱਚ?
ਬਈ ਟੁੱਟ ਕੇ ਤਾਂ ਚਲੋ ਬਹੁਤ ਘੱਟ ਲੋਕ ਪੈਂਦੇ ਨੇ, ਪਰ ਜਿੰਨੇ ਇਹ ਲੋਕ
ਮਤਲਬ ਕਹਿਣ ਦਾ ਮਤਲਬ ਭੁੱਖ ਮਾਰੇ, ਕਿਉਂਕਿ ਹਰ ਇੱਕ ਨੂੰ ਹੁੰਦਾ।
ਹਾਂ, ਪਰ ਇਹਨਾਂ ਦੇ ਵਿੱਚ ਹੰਬਲ ਤਾਂ ਬਹੁਤ ਬਹੁਤ ਜ਼ਿਆਦਾ ਕੁੱਟ-ਕੁੱਟ ਕੇ ਭਰੀ ਹੋਈ ਆ। ਇਹ ਇੰਨਾ ਸਹਿਯੋਗ ਦੇ ਰਹੇ ਨੇ ਸਾਡਾ। ਜੇ ਅਸੀਂ ਰਾਸ਼ਨ ਲੈ ਕੇ ਆਉਂਦੇ ਆ ਤਾਂ ਜਿਹੜੇ ਬੰਦੇ ਲੋੜਵੰਦ ਨੇ ਸਿਰਫ ਉਹੀ ਲੈਂਦੇ ਨੇ, ਬਾਕੀ ਹਰੇਕ ਕੋਈ ਜ਼ਿਮੀਂਦਾਰ, ਕੋਈ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਕੋਈ ਧੱਕਾ ਨਹੀਂ ਕਰਦਾ। ਬਹੁਤ ਪਿਆਰ ਨਾਲ ਇਹ ਸਾਡੀ ਗੱਲ ਸੁਣਦੇ ਨੇ।
ਲੱਗਦਾ ਬਾਈ ਜਿਹੜੇ ਸਾਡੇ ਤੇ ਟੈਗ ਲਾਗੇ ਜਾਂਦੇ ਆ ਵੀ ਇਹ ਉੜਤਾ ਪੰਜਾਬ ਆ, ਇਹ ਐਂ ਕਰਦੇ ਆ, ਆਹ ਜਿਹੜੀ ਜਵਾਨੀ ਆ, ਕਿਉਂਕਿ ਜਿਵੇਂ ਕਿਸਾਨੀ ਅੰਦੋਲਨ ਵੇਲੇ ਆਈ ਸੀ, ਤਾਂ ਹੁਣ ਤੁਸੀਂ ਮੇਰੇ ਖਿਆਲ ਨਾਲ ਉਧਰੋਂ ਲੁਧਿਆਣੇ ਵਾਲੀ ਸਾਈਡ ਤੋਂ ਆਏ ਹੋ, ਤਾਂ ਕਿੰਨਾ ਤੁਸੀਂ ਸਫ਼ਰ ਤੈਅ ਕਰਕੇ ਆਏ ਹੋ, ਹੁਣ ਪਾਣੀ ਦੇ ਵਿੱਚ ਖੜੇ ਹੋ, ਅਨਾਜ ਪਹੁੰਚਾ ਰਹੇ ਹੋ, ਰਾਸ਼ਨ ਪਹੁੰਚਾ ਰਹੇ ਹੋ।
ਬਾਈ ਜੀ, ਤੁਸੀਂ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਸਕਦੇ ਹੋ। ਆ ਤੁਹਾਨੂੰ ਦੇਖ ਲਓ, ਸਰਦਾਰ ਮੁੰਡੇ ਸਾਰੇ ਪੱਗਾਂ ਵਾਲੇ ਮੁੰਡੇ ਦਿਖ ਰਹੇ ਨੇ। ਇਹਨਾਂ ਚੋਂ ਤੁਹਾਨੂੰ ਲੱਗਦਾ ਕਿ ਕੋਈ ਉੱਡਦਾ ਪੰਜਾਬ ਵਾਲਾ ਹੈਗਾ? ਸਾਰੇ ਮੁੰਡੇ ਚੜ੍ਹਦੀ ਕਲਾ ਵਾਲੇ ਨੇ, ਗੁਰਸਿੱਖ ਮੁੰਡੇ ਨੇ ਸਾਰੇ। ਪੂਰਾ ਅਸੀਂ ਤੀਜੀ ਵਾਰੀ ਆਏ ਆ ਇੱਥੇ ਤੇ ਸਾਰੇ ਮੁੰਡਾ ਪੂਰੇ ਜ਼ੋਰ ਸ਼ੋਰ ਨਾਲ ਜਿੰਨੀ ਮਦਦ ਹੋ ਸਕਦੀ ਆ ਵੱਧ ਤੋਂ ਵੱਧ ਆਪਦੀ ਮਦਦ ਕਰ ਰਹੇ ਨੇ।
ਲੱਗਦਾ ਵੀ ਬਾਈ ਵਾਰੀ ਵਾਰੀ ਇਹ ਗੱਲ ਆਉਂਦੀ ਹੈ ਵੀ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ। ਲੱਗਦਾ ਵੀ ਇਹ ਗੁਰੂ ਦੀ ਕਿਰਪਾ ਸਾਰੇ ਪੰਜਾਬੀਆਂ ਤੇ, ਯੋਧਿਆਂ ਤੇ, ਜਿਹੜੇ ਹਰ ਇੱਕ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹਦੇ ਅਨਾਜ ਢਿੱਡ ਦੇ ਵਿੱਚ ਨਹੀਂ ਗਏ, ਭੁੱਖਾ, ਉਹਦੇ ਲਈ ਚਾਹੇ ਉਹਨਾਂ ਨੂੰ ਸਮੁੰਦਰ ਪਾਰ ਕਰਨੇ ਪੈਣ, ਚਾਹੇ ਜੋ ਮਰਜ਼ੀ ਕਰਨਾ ਪਵੇ, ਉਹ ਪਹੁੰਚਦੇ ਨੇ।
ਬਾਈ ਜੀ ਬਿਲਕੁਲ, ਪੰਜਾਬ ਨਾ ਕਦੇ ਉਜੜਿਆ, ਨਾ ਕਦੇ ਉਜੜਨਾ, ਅੱਗੇ ਵੀ ਇਨ ਫਿਊਚਰ ਵੀ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੂਗਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਗੁਰੂ ਗੋਬਿੰਦ ਸਿੰਘ ਜੀ ਜਿੱਥੇ ਆਪਣੇ ਆਪਣੇ ਬੱਚਿਆਂ ਨੂੰ ਸ਼ਹੀਦ ਕਰਾ ਕੇ ਉਦੋਂ ਬਾਅਦ ਵੀ ਉਹ ਚੜ੍ਹਦੀ ਕਲਾ 'ਚ ਰਹੇ ਆ, ਅਸੀਂ ਉਹਨਾਂ ਦੇ ਸਪੁੱਤਰ ਆ। ਤੁਹਾਨੂੰ ਲੱਗਦਾ ਕਿ ਪੰਜਾਬ ਕਦੇ ਉੱਜੜ ਸਕਦਾ? ਕਿਸੇ ਹਾਲਤ 'ਚ ਵੀ ਨਹੀਂ ਉੱਜੜ ਸਕਦਾ। ਪੰਜਾਬ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹੇਗਾ।
ਕੀ ਕਹਿਣਾ ਚਾਹੋਗੇ ਇਹਨਾਂ ਨੌਜਵਾਨਾਂ ਦਾ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਨੇ? ਖਾਸ ਕਰਕੇ ਇੱਕ ਮੈਸੇਜ ਬਹੁਤ ਵੱਡਾ ਅਸੀਂ ਆਪਣੇ ਮਾਧਿਅਮ ਦੇ ਰਾਹੀਂ ਵੀ ਦੇ ਰਹੇ ਹਾਂ ਵੀ ਅੱਗੇ ਵੀ ਆਉਂਦੀ ਰਹੂਗੀ, ਕਿਉਂਕਿ ਇਸ ਵਾਰੀ ਤਾਂ ਰਾਸ਼ਨ ਕਾਫੀ ਵੱਡੀ ਗਿਣਤੀ 'ਚ ਇੱਥੋਂ ਤੱਕ ਪਹੁੰਚ ਰਿਹਾ। ਬਾਅਦ ਦੇ ਵਿੱਚ ਵੀ ਇਹਨਾਂ ਦਾ ਤੁਸੀਂ ਮਤਲਬ ਹੌਸਲਾ ਅਫਜ਼ਾਈ ਕਰੋਗੇ, ਬਾਅਦ ਦੇ ਵਿੱਚ ਵੀ ਪੁੱਛ ਪੜਤਾਲ ਕਰੋਗੇ?
ਬਾਈ ਜੀ, ਸਾਡੇ ਨਾਲ ਇੱਕ ਸੰਸਥਾ ਐਕਟ ਹਿਊਮਨ, ਹਰਲੀਨ ਮੈਮ ਨੇ, ਮੈਮ ਵੀ ਆ ਸਾਡੇ, ਭੈਣ ਵੀ ਨੇ, ਉਹ ਬਹੁਤ ਜ਼ਿਆਦਾ ਬੈਕ ਐਂਡ ਤੇ ਸਾਡੀ ਬਹੁਤ ਸਪੋਰਟ ਕਰ ਰਹੇ ਨੇ। ਉਹ ਇਹ ਨਹੀਂ ਹੈ ਕਿ ਹੁਣ ਹੁਣ ਹੜ੍ਹ ਆਇਆ ਤਾਂ ਹੁਣ ਅਸੀਂ ਮਦਦ ਕਰ ਰਹੇ ਹਾਂ, ਇਹ ਤੋਂ ਬਾਅਦ ਅਸੀਂ ਪਿੱਛੇ ਹੋ ਜਾਂਗੇ। ਇਸ ਤੋਂ ਬਾਅਦ ਵੀ ਲੋਕਾਂ ਦੇ ਘਰ ਬਣਾਉਣ ਦੇ ਲਈ ਵੀ, ਬੱਚਿਆਂ ਨੂੰ ਪੜ੍ਹਾਉਣ ਦੇ ਲਈ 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 ਵੀ ਉਹ ਮਦਦ, ਪੂਰੀ ਮਦਦ ਕਰਦੇ ਆ ਤੇ ਇਨ ਫਿਊਚਰ ਵੀ ਇਹਨਾਂ ਦੀ ਵੀ ਮਦਦ ਕਰਨਗੇ। ਜਿਹੜੇ ਗਰੀਬ ਪਰਿਵਾਰ ਨੇ, ਗਰੀਬ ਕਿਸਾਨ ਨੇ, ਜਿਨ੍ਹਾਂ ਦੀਆਂ ਫਸਲਾਂ ਜ਼ਿਆਦਾ ਬਰਬਾਦ ਹੋਈਆਂ ਨੇ, ਜਿਨ੍ਹਾਂ ਦਾ ਬਿਲਕੁਲ ਹੀ ਮਤਲਬ ਹੁਣ ਵੀ ਆਪਾਂ ਨੂੰ ਦੇਖ ਕੇ ਸਿਚੁਏਸ਼ਨ ਦੇ ਹਿਸਾਬ ਨਾਲ ਇਹ ਲੱਗਦਾ ਵੀ ਇੱਥੇ ਸਾਲ ਦੋ ਸਾਲ ਫਸਲ ਹੁੰਦੀ ਦੀਂਦੀ ਨਹੀਂ ਗੀ ਕਿਸੇ ਵੀ ਤਰ੍ਹਾਂ, ਤਾਂ ਉਹਨਾਂ ਟਾਈਮ ਪੀਰੀਅਡ ਵੀ ਬੈਕ ਐਂਡ ਤੇ ਵੀ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ। ਕਿਸੇ ਨੇ ਆਪਣਾ ਬੱਚਾ ਪੜਾਉਣਾ, ਕਿਸੇ ਨੇ, ਚਲੋ ਵੈਸੇ ਇੱਕ ਅਲੱਗ ਟੌਪਿਕ ਆ, ਜਿਵੇਂ ਬੱਚੇ ਗਰੀਬ ਪਰਿਵਾਰਾਂ ਚੋਂ ਕੋਈ ਯੂਪੀਐਸਸੀ, ਆਈਪੀਐਸ, ਆਈਏਐਸ ਬਣਨਾ ਚਾਹੁੰਦਾ, ਉਹਦੇ ਲਈ ਵੀ ਮਦਦ ਕਰਨਾ ਚਾਹੁੰਦੇ ਆ, ਤਾਂ ਸਾਡੀ ਸੰਸਥਾ ਕਿਸੇ ਵੀ ਟਾਈਮ ਇਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਤੇ ਸਾਡੀ ਭੈਣ ਹਰਲੀਨ ਭੈਣ ਤੇ ਸਾਡੀ ਐਕਟ ਹਿਊਮਨ ਸੰਸਥਾ ਇਹਨਾਂ ਦੀ ਮਦਦ ਲਈ ਹਮੇਸ਼ਾ ਖੜੀ ਆ।
ਕੱਲ ਨਾ ਆਪਣੇ ਦੁੱਲਾ ਮੁੰਡਾ, ਉਹਨੇ ਬਹੁਤ ਸੋਹਣੀਆਂ ਸ਼ਬਦ ਲਿਖੇ, ਉਹ ਕਿ ਟੁੱਟਣ ਵੇਲੇ ਦਿਸ ਜਾਂਦਾ ਤੇ ਜਦੋਂ ਡੁੱਬਦਾ ਉਦੋਂ ਨਹੀਂ ਪੰਜਾਬ ਦਿਖਦਾ। ਲੱਗਦਾ ਵੀ ਹੁਣ ਤਾਂ ਪੰਜਾਬ ਦੇ ਨਾਲ ਪੰਜਾਬ ਖੜਿਆ। ਉਹ ਸਾਰੇ ਸਿਆਸਤਦਾਨ ਇੱਕ ਇੱਕ ਗਿਲਾ ਵੀ ਕਰਕੇ ਲੋਕ ਵੀ ਕਈ ਤਾਂ ਫੋਟੋਆਂ ਖਿਚਾਉਣੀਆਂ ਆਉਂਦੇ ਨੇ ਵੋਟਾਂ ਬਾਟਾਂ ਵਾਲੀਆਂ ਤੇ ਕਿਸ਼ਤੀ 'ਚ ਬਹਿ ਕੇ ਇੱਧਰੋਂ ਗੇੜਾ ਕੱਢ ਕੇ ਉੱਧਰ ਹੋ ਜਾਂਦੇ।
ਬਾਈ ਜੀ, ਗਿਲਾ ਜ਼ਰੂਰ ਹੈ, ਬਟ ਆਪਣਾ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਕੋਈ ਸਬੰਧ ਨਹੀਂ, ਨਾ ਆਪਾਂ ਕਿਸੇ ਨੂੰ ਚੰਗਾ ਕਹੀਏ, ਨਾ ਕਿਸੇ ਨੂੰ ਮਾੜਾ ਕਹੀਏ, ਪਰ ਇਹ ਹੈ ਐਜ਼ ਏ ਹਿਊਮੈਨਿਟੀ, ਮਤਲਬ ਲੋਕਾਂ ਦੀ ਮਦਦ ਕਰਨਾ ਸਾਡਾ ਪੰਜਾਬੀਅਤ ਦਾ ਪਹਿਲਾ ਧਰਮ, ਲੋਕਾਂ ਦੀ ਮਦਦ ਕਰਨਾ, ਉਹ ਚਾਹੇ ਪੰਜਾਬ 'ਚ ਹੋਵੇ, ਚਾਹੇ ਪੰਜਾਬ ਤੋਂ ਬਾਹਰ ਹੋਵੇ, ਅਸੀਂ ਹਰ ਥਾਂ ਪੰਜਾਬੀ ਜਿਹੜੀ ਕੌਮ ਆ ਹਰ ਥਾਂ ਮਦਦ ਕਰਦੀ ਆ। ਇਦਾਂ ਦਾ ਚਲੋ ਪੋਲੀਟੀਕਲ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਭਰਾ।
ਪਰ ਪਰ ਆਖਰੀ ਸਵਾਲ ਆ ਬਾਈ, ਹੁਣ ਜਦੋਂ ਪਾਣੀ ਦੇ ਵਿੱਚ ਖੜੇ ਹੋ, ਰਾਸ਼ਨ ਲੈ ਕੇ ਆ ਰਹੇ ਹੋ, ਕਈ ਵਾਰੀ ਇਹ ਹੁੰਦਾ ਵੀ ਬੰਦਾ ਕਹਿੰਦੇ ਵੀ ਪੰਜਾਬੀ ਜੀ ਉਹ ਅਵੇਸਲੇ ਹੋ ਗਏ, ਇਹ ਤਾਂ ਗੱਡੀਆਂ ਦੇ ਸ਼ੌਕੀਨ ਹੋ ਗਏ, ਇਹ ਤਾਂ ਏਸੀਆਂ ਦੇ ਸ਼ੌਕੀਨ ਹੋ ਗਏ, ਲੱਗਦਾ ਵੀ ਫਿਰ ਉਹੀ ਖੂਨ ਖੌਲਿਆ, ਉਹੀ ਜਵਾਨੀ ਬੋਲਦੀ ਹੈ?
ਬਾਈ ਬਿਲਕੁਲ ਜੀ, ਖੂਨ ਖੌਲਿਆ। ਇਹ ਨਾ ਅਵੇਸਲੇ ਹੋਏ ਨੇ, ਨਾ ਇਹਨਾਂ ਨੇ ਹੋਣਾ। ਉਹ ਇਹ ਆ ਲੋੜ ਦੇ ਹਿਸਾਬ ਨਾਲ ਚੱਲਦੇ ਆ। ਜਦੋਂ ਇਹ ਚੜ੍ਹਦੀ ਕਲਾ ਚ ਹੁੰਦੇ ਆ ਤਾਂ ਚੜ੍ਹਦੀ ਕਲਾ ਚ ਰਹਿੰਦੇ ਆ, ਫਿਰ ਇਹ ਗੱਡੀਆਂ ਵੀ ਵਧੀਆ, ਕੱਪੜੇ ਵੀ ਵਧੀਆ, ਸਾਰਾ ਕੁਝ ਵਧੀਆ ਹੰਡਾਉਂਦੇ ਆ। ਜਦੋਂ ਇਹ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਕਰੋਪੀ ਆਉਂਦੀ ਆ ਤਾਂ ਉਹੀ ਆਪਣੀਆਂ ਗੱਡੀਆਂ ਖੜਾ ਕੇ, ਸਾਰਾ ਕੁਝ ਖੜਾ ਕੇ, ਸਾਰਾ ਕੁਝ ਛੱਡ ਕੇ ਇਹਨਾਂ ਲੋਕਾਂ ਦੀ ਮਦਦ ਲਈ ਮੂਹਰੇ ਵੀ ਉਹੀ ਪੰਜਾਬੀ ਆਉਂਦੇ ਨੇ।
ਧੰਨਵਾਦ ਜੀ, ਬਹੁਤ ਵਧੀਆ। ਤੁਸੀਂ ਦੇਖਿਆ ਕਿ ਪਾਣੀ ਦੇ ਵਿੱਚ ਖੜ ਕੇ ਵੀਰ ਜਿਹੜਾ ਰਾਸ਼ਨ ਰਸਦ ਲੈ ਕੇ ਆਏ ਨੇ, ਪਿੱਛੇ ਇਹਨਾਂ ਦੀਆਂ ਟਰਾਲੀਆਂ ਖੜੀਆਂ, ਲੁਧਿਆਣੇ ਵਾਲੀ ਸਾਈਡ ਤੋਂ ਵੀਰ ਹੁਣੀ ਆਏ ਨੇ। ਤਾਂ ਇਹ ਪਿੰਡ ਆ ਜਿਹੜਾ ਗੋਲਾ ਢੋਲਾ, ਇੱਥੇ ਸੰਪਰਕ ਟੁੱਟ ਗਿਆ ਕਿਉਂਕਿ ਸੜਕ ਟੁੱਟ ਗਈ, ਰਾਸ਼ਨ ਬਹੁਤ ਘੱਟ ਪਹੁੰਚਦਾ ਸੀ ਇੱਥੋਂ ਤੱਕ। ਤਾਂ ਵੀਰ ਹੁਣਾਂ ਨੇ ਬਹੁਤ ਹਿੰਮਤ ਮਾਰੀ ਹੈ। ਖਾਸ ਕਰਕੇ ਅਸੀਂ ਇਸ ਮਾਧਿਅਮ ਦੇ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਰਾਸ਼ਨ ਲੈ ਕੇ ਵੀ ਆਉਣਾ, ਸੋ ਨਿਹਾਲ, ਸਤਿ ਸ੍ਰੀ ਅਕਾਲ। ਤਾਂ ਇਹ ਜਕਾਰੇ ਇਸੇ ਤਰ੍ਹਾਂ ਸਾਡੀ ਪੰਜਾਬ ਦੀ ਧਰਤੀ ਤੇ, ਪੰਜਾਬੀਅਤ ਦੀ ਧਰਤੀ ਤੇ ਲੱਗਣੇ ਚਾਹੀਦੇ ਨੇ ਤੇ ਲੱਗਦੇ ਰਹਿਣਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਰਾਸ਼ਨ ਦੀ ਇਹਨਾਂ ਨੇ ਬਹੁਤ ਵੱਡੀ ਜਿਹੜੀ ਇੱਥੇ ਸਮੱਸਿਆ ਸੀਗੀ ਲੋਕਾਂ ਦੀ, ਉਹ ਹੱਲ ਕਰੀ ਹੈ। ਤੇ ਲਗਾਤਾਰ ਜਿੰਨੇ ਵੀ ਵੀਰ ਨੇ, ਬਾਈ ਹੁਣਾਂ ਨੇ ਬਹੁਤ ਸੋਹਣੀ ਗੱਲ ਕਿ ਇੱਥੋਂ ਦੇ ਲੋਕਾਂ ਦੇ ਨਾਲ ਸੰਪਰਕ ਕਰੋ, ਆਇਡੈਂਟੀਫਾਈ ਕਰੋ ਉਹ ਪਿੰਡ ਜਿਹੜੇ ਰਾਸ਼ਨ ਕਨੀਓ ਵਾਕਈ ਲੋੜਵੰਦ ਨੇ, ਜਿਨ੍ਹਾਂ ਘਰਾਂ ਦੇ ਵਿੱਚ ਚੁੱਲ੍ਹਾ ਨਹੀਂ ਤਪ ਰਿਹਾ, ਜਿਨ੍ਹਾਂ ਜਿਹੜੀਆਂ ਮਾਵਾਂ ਨੇ ਉਹ ਬੈਠੀਆਂ ਹੋਈਆਂ ਨੇ ਇਸ ਆਸ ਤੇ ਕਿ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਮੂੰਹ ਦੇ ਵਿੱਚ ਉਹ ਅਨਾਜ ਕਿਵੇਂ ਪਾਉਣਗੀਆਂ, ਕਦੋਂ ਪਾਉਣਗੀਆਂ, ਕਿਉਂਕਿ ਤੁਹਾਨੂੰ ਪਤਾ ਪਾਣੀ ਦੇ ਕਾਰਨ ਸਾਰਾ ਕੁਝ ਗਿੱਲਾ ਹੋਇਆ।
ਬਿਜਲੀ ਬਿਜਲੀ ਜਿਹੜੀ ਇੱਥੇ ਹੈ ਨਹੀਂਗੀ, ਸੰਪਰਕ ਕੋਈ ਹੈ ਨਹੀਂਗਾ, ਲੋਕ ਭੁੱਖੇ ਪਿਆਸੇ ਬੈਠੇ ਨੇ, ਪਰ ਪੰਜਾਬੀ ਹੱਕ ਦੇ ਵਿੱਚ ਨਿੱਤਰੇ ਨੇ, ਯੋਧੇ ਬਣ ਕੇ ਨਿੱਤਰੇ ਨੇ। ਤਾਂ ਇਹਨਾਂ ਦੀ ਜਿਹੜੀ ਇਸ ਹੌਸਲੇ ਨੂੰ ਅਸੀਂ ਸਲਾਮ ਕਰਦੇ ਹਾਂ, ਇਸ ਜਿਹੜੀ ਦਲੇਰੀ ਦਿਖਾਈ ਆ ਇਹਨਾਂ ਨੇ ਉਸ ਨੂੰ ਸਲਾਮ ਕਰਦੇ ਹਾਂ। ਲਗਾਤਾਰ Daily Post Punjabi ਦੇ ਜ਼ਰੀਏ ਤੁਹਾਨੂੰ ਹੜ੍ਹਾਂ ਦੀ ਕਵਰੇਜ ਦਿਖਾ ਰਿਹਾ। ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, Daily Post Punjabi.